ਆਜ਼ਾਦ ਟੈਕਸੀ ਯੂਨੀਅਨ ਜਿੰਦਾਬਾਦ। ਆਜ਼ਾਦ ਟੈਕਸੀ ਯੂਨੀਅਨ ਜਿੰਦਾਬਾਦ। ਆਜ਼ਾਦ ਟੈਕਸੀ ਯੂਨੀਅਨ ਜਿੰਦਾਬਾਦ। ਆਜ਼ਾਦ ਟੈਕਸੀ ਯੂਨੀਅਨ ਜਿੰਦਾਬਾਦ। ਆਜ਼ਾਦ ਟੈਕਸੀ ਯੂਨੀਅਨ।
ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਭੇਜ ਸਿੰਘ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਤੋਂ, ਆਜ਼ਾਦ ਟੈਕਸੀ ਯੂਨੀਅਨ ਪ੍ਰਧਾਨ। ਸਾਡੇ 22 ਤਰੀਕ ਨੂੰ ਇੱਥੇ ਝਗੜਾ ਆ, ਜੋ ਕਿ ਇੱਕ ਟੈਕਸੀ ਸਟੈਂਡ ਦੇ ਕਰਕੇ ਝਗੜਾ ਆ, ਜੋ ਅਸੀਂ ਟੈਕਸੀ ਗੱਡੀ ਲੈ ਕੇ ਆਪਣੇ ਸਟੈਂਡ ਦਸ਼ਮੇਸ਼ ਟੈਕਸੀ ਸਟੈਂਡ ਜੀਕੇਐਸ ਲਾਗੇ ਲੈ ਕੇ ਗਏ ਸੀ। ਉੱਥੇ ਟੈਕਸੀ ਲਾਉਣ ਤੋਂ ਪਹਿਲਾਂ ਤਕਰਾਰ ਵੱਧ ਗਈ। ਮੇਰਾ ਉਹੀ ਸਟੈਂਡ ਸੀਗਾ।
ਕਿਸ ਗੱਲ ਲੈ ਕੇ?
ਵੀ ਅਸੀਂ ਉੱਥੇ ਇੱਕ ਟੈਕਸੀ ਪਰਮਿਟ ਗੱਡੀ ਲਾਉਣ ਗਏ ਸੀ ਤੇ ਉੱਥੇ ਜਿਹੜੇ ਬੰਦੇ ਜਾਂਦੇ ਖਲੋਤੇ ਸੀ, ਜਿਹੜੇ ਵੀ ਪਹਿਲਾਂ ਹੀ ਸਾਡੇ ਵੀਰ ਨੇ ਡਿਬੇਟ ਪਾ ਚੁੱਕੇ ਆ ਕਿ ਉਹ ਉਹਨਾਂ ਦਾ ਗੁੰਡਾ ਰਾਜ ਚੱਲਦਾ ਆ। ਉਹ ਉੱਥੇ ਪ੍ਰਾਈਵੇਟ ਗੱਡੀਆਂ ਦੇ ਨਾਲ ਰਲ ਕੇ, ਜਿਹੜੀ ਕਿ 90% ਪ੍ਰਾਈਵੇਟ ਗੱਡੀ ਹੁੰਦੀ ਆ ਤੇ ਕੋਈ 10% ਉਹਨਾਂ ਕੋਲ ਕਮਰਸ਼ੀਅਲ ਗੱਡੀਆਂ ਨੇ, ਉਹਨਾਂ ਦੇ ਨਾਲ ਰਲ ਰਲ ਕੇ ਸਾਡੇ ਨਾਲ ਧੱਕਾ ਕਰਦੇ ਆ। ਜਿਹੜੀ ਆਜ਼ਾਦ ਟੈਕਸੀ ਯੂਨੀਅਨ ਦੀ ਗੱਡੀ ਉੱਥੇ ਲੱਗਦੀ ਆ, ਉਹਦੇ ਨਾਲ ਧੱਕਾ ਹੁੰਦਾ ਹੈ। ਚਾਹੇ ਅੱਜ ਤੋਂ 3 ਮਹੀਨੇ ਪਹਿਲਾਂ ਵੀ ਇੱਕ ਧੱਕਾ ਹੋਇਆ ਸੀ, ਉਦੋਂ ਪਹਿਲਾਂ ਵੀ ਕੁਝ ਇੱਕ ਦੋ ਵਾਰ ਸਾਡੇ ਨਾਲ ਧੱਕਾ ਹੋ ਚੁੱਕਿਆ ਵਾ, ਜੋ ਕਿ ਇਹਨਾਂ ਨੇ ਗਾਲੀ ਗਲੋਚ ਵੀ ਕੀਤੇ ਸਾਡੇ ਨਾਲ ਇੱਕ ਦੋ ਵਾਰ। ਹੁਣ ਵੀ ਅਸੀਂ ਜਦੋਂ ਪਹੁੰਚੇ ਆ ਤੇ ਅਸੀਂ ਸਿਰਫ ਇੱਕ ਗੱਲਬਾਤ ਦੇ ਤੌਰ ਤੇ ਗਏ ਕਿ ਅਸੀਂ ਇੱਥੇ ਗੱਡੀ ਲਾਉਣੀ ਆ। ਉਹਨਾਂ ਨੇ ਬਿਲਕੁਲ ਤਿਆਰੀ ਦੇ ਵਿੱਚ ਹੀ, ਉਹਨਾਂ ਦੀ ਗੱਡੀਆਂ ਵਿੱਚ ਹਥਿਆਰ ਸੀਗੇ ਤੇ ਜਿੱਦਾਂ ਹੀ ਅਸੀਂ ਥੋੜਾ ਗਾਂਹ ਵਧੇ ਆ, ਇੱਕ ਕਿਹਾ ਜਾ ਕੇ ਵੀ ਹਾਂ, ਅਸੀਂ ਤੇ ਭਾਜੀ ਗੱਡੀ ਲਾਉਣੀ, ਤੇ ਉਹਨਾਂ ਨੇ ਡੰਡੇ ਫੜਿਆ ਤੇ ਸਾਡੇ ਉੱਤੇ ਹਮਲਾ ਕਰਤਾ ਆ, ਜੋ ਕਿ ਮੇਰੇ ਤੇ ਵੀ ਸੱਟ ਲੱਗੀ ਸਿਰ ਦੇ ਵਿੱਚ, ਹੋਰ ਵੀ ਮੇਰੇ ਵੀਰਾਂ ਦੇ, ਸਾਡੇ ਮੈਂਬਰਾਂ ਦੇ ਸੱਟ ਲੱਗੀ। ਉਦੋਂ ਵਿੱਚ ਅਸੀਂ ਹਸਪੀਟਲ ਗਏ ਆ, ਹਸਪੀਟਲ ਵੀ ਸਾਡੀ ਕੋਈ ਇਹੋ ਜਿਹੀ ਸੁਣਵਾਈ ਨਹੀਂ ਹੋਈ। ਉੱਥੇ ਵੀ ਅਸੀਂ ਕਹਿ ਕਹਿ ਕੇ ਮਤਲਬ ਆਪਣੇ ਜਿਹੜੇ ਮੈਂਬਰ ਸੀ ਉਹਨਾਂ ਦਾ ਇਲਾਜ ਕਰਵਾਇਆ।
ਅੱਜ ਕੀ ਗੱਲ ਹੋਈ ਹੈ?
ਅੱਜ ਕੁਛ ਨਹੀਂ ਜੀ, ਅਸੀਂ ਅੱਜ ਤੋਂ 22 ਤਰੀਕ ਦਾ ਝਗੜਾ ਹੋਇਆ, ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਇਸ ਕਰਕੇ ਅਸੀਂ ਇੱਕ ਤੁਹਾਡੇ ਜਰੀਏ, ਪ੍ਰੈਸ ਦੇ ਜਰੀਏ ਅਸੀਂ ਇਹਦਾ ਹੱਲ ਚਾਹੁੰਦੇ ਹਾਂ ਸਰਕਾਰ ਤੋਂ ਵੀ ਸਰਕਾਰ ਸਾਡਾ ਇਹਦਾ ਹੱਲ ਕਰੇ।
ਕੀ ਮੰਗ ਤੁਹਾਡੀ?
ਸਾਡੀ ਜੀ ਉਹ ਜਿਹੜੀ ਜਿਨ੍ਹਾਂ ਨੇ ਸਾਡੇ ਤੇ ਲਾਠੀ ਚਾਰਜ ਕੀਤਾ, ਕੁੱਟਮਾਰ ਕੀਤੀ, ਉਹਨਾਂ ਦੇ ਉੱਤੇ ਕੋਈ ਪਰਚਾ ਜਾਂ ਕੋਈ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਜੋ ਕਿ ਗਾਂਹ ਤੋਂ ਗੁਰਦਾਸਪੁਰ ਦੇ ਵਿੱਚ ਇਹੋ ਜਿਹਾ ਕੋਈ ਦੁਬਾਰਾ ਉਹ ਹਰਕਤ ਨਾ ਕਰਨ ਜਾਂ ਸਾਡੀ ਆਜ਼ਾਦ ਟੈਕਸੀ ਯੂਨੀਅਨ ਦੇ ਮੈਂਬਰ ਦੇ ਨਾਲ ਦੁਬਾਰਾ ਇਹੋ ਜਿਹੀ ਕੋਈ ਹਰਕਤ ਨਾ ਕਰਨ।